ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਬੜਾ ਪਾਵਨ ਬੋਲ ਹੈ, ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਵਸੋਆ। ਕਿਵੇਂ ਘਰ ਘਰ ਗੁਰਬਾਣੀ ਦੀ ਗੱਲ ਚੱਲੇ, ਕਿਵੇਂ ਘਰ ਘਰ ਸਹਿਜ ਪਾਠ ਦੀ ਗੱਲ ਚੱਲੇ, ਕਿਵੇਂ ਘਰ ਘਰ ਕੀਰਤਨ ਚੱਲੇ। ਜੀ ਹਾਂ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਦੋਂ ਸੰਗਤਾਂ ਨਤਮਸਤਕ ਹੋਣ ਵਾਸਤੇ ਆਉਂਦੀਆਂ ਨੇ, ਸੰਗਤਾਂ ਦੇ ਪ੍ਰਬੰਧ ਵਾਸਤੇ, ਸੰਗਤਾਂ ਨੂੰ ਜੀ ਆਇਆਂ ਕਹਿਣ ਵਾਸਤੇ ਵਧੇਰੇ ਕੁਝ ਕੀਤਾ ਜਾਂਦਾ ਹੈ। ਚਾਹ ਦੇ ਲੰਗਰ ਲਗਾਏ ਜਾਂਦੇ ਨੇ, ਬ੍ਰੈਡ ਪਕੌੜਿਆਂ ਦੇ ਲੰਗਰ ਲਗਾਏ ਜਾਂਦੇ ਨੇ, ਦਾਲ ਪ੍ਰਸ਼ਾਦੇ ਲੰਗਰ ਲਗਾਏ ਜਾਂਦੇ ਨੇ, ਵੰਨ ਸੁਵੰਨੇ ਲੰਗਰ ਲਗਾਏ ਜਾਂਦੇ ਨੇ। ਪਰੰਤੂ ਜਦੋਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਣ ਅਸੀਂ ਆਏ, ਅਸੀਂ ਵੇਖਿਆ ਕਿ ਸ਼ਬਦ ਗੁਰੂ ਦਾ ਲੰਗਰ। ਜੀ ਹਾਂ, ਆਖਰ ਸ਼ਬਦ ਗੁਰੂ ਦਾ ਲੰਗਰ ਹੈ ਕੀ ਹੈ? ਇੱਕੋ ਮੋਟਿਵ ਕਿ ਘਰ ਘਰ ਅੰਦਰ ਧਰਮਸ਼ਾਲ, ਹਰ ਘਰ ਦੇ ਵਿੱਚ ਗੁਰਬਾਣੀ ਦੀ ਗੱਲ ਚੱਲੇ, ਹਰ ਘਰ ਦੇ ਵਿੱਚ ਸਹਿਜ ਪਾਠ ਦੀ ਗੱਲ ਚੱਲੇ, ਹਰ ਘਰ ਵਿੱਚ ਕੀਰਤਨ ਦੀ ਗੱਲ ਚੱਲੇ। ਇਸੇ ਨੂੰ ਮੁੱਖ ਰੱਖਦੇ ਹੋਏ ਅਸੀਂ ਜਦੋਂ ਉਹਨਾਂ ਦੇ ਕੋਲ ਪਹੁੰਚੇ ਕਿ ਘਰ ਘਰ ਵਿੱਚ ਸਹਿਜ ਪਾਠ ਦੀ ਗੱਲ ਚੱਲੇ, ਸਹਿਜ ਪਾਠ ਮੁਹੱਈਆ ਕਰਾਉਣ ਵਾਸਤੇ ਬੱਚਿਆਂ ਨੂੰ, ਆਉਣ ਵਾਲੀ ਪਨੀਰੀ ਨੂੰ ਸਹਿਜ ਪਾਠ ਨਾਲ ਜੋੜਨ ਵਾਸਤੇ ਅਸੀਂ ਵੇਖਿਆ ਕਿਵੇਂ ਗੁਰੂ ਇਤਿਹਾਸ ਨੂੰ, ਸਿੱਖ ਇਤਿਹਾਸ ਨੂੰ ਘਰ ਘਰ ਪਹੁੰਚਾਇਆ ਜਾ ਰਿਹਾ ਹੈ, ਬਾਣੀ ਨੂੰ ਘਰ ਘਰ ਪਹੁੰਚਾਇਆ ਜਾ ਰਿਹਾ ਹੈ। ਆਖਰ ਇਹਨਾਂ ਦਾ ਮੋਟਿਵ ਕੀ ਹੈ? ਸ੍ਰੀ ਸਹਿਜ ਪਾਠ ਸੇਵਾ ਸੁਸਾਇਟੀ ਸ਼੍ਰੀ ਅੰਮ੍ਰਿਤਸਰ ਦੇ ਵੱਲੋਂ ਅਸੀਂ ਗੱਲ ਕਰਾਂਗੇ ਉਹਨਾਂ ਦੇ ਨਾਲ ਕਿ ਆਖਰ ਸਹਿਜ ਪਾਠ ਸੈਂਚਿਆਂ ਤੋਂ ਕੀਤਾ ਜਾਂਦਾ ਹੈ, ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਤੋਂ ਕੀਤਾ ਜਾਂਦਾ ਹੈ। ਲੰਗਰ ਬਥੇਰੇ ਲਗਾਏ ਜਾਂਦੇ ਨੇ, ਪਰੰਤੂ ਸਹਿਜ ਪਾਠ ਦਾ ਲੰਗਰ ਹੀ ਕਿਉਂ, ਸ਼ਬਦ ਗੁਰੂ ਦਾ ਲੰਗਰ ਹੀ ਕਿਉਂ? ਆਖਰ ਇਹਨਾਂ ਦਾ ਮੋਟਿਵ ਕੀ ਸੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਹਿਜ ਪਾਠ ਦੇ ਤੁਸੀਂ ਗੱਲ ਚੱਲੀ ਹੈ, ਸੈਂਚੀਆਂ ਵੰਡ ਰਹੇ ਹੋ, ਗੁਰੂ ਇਤਿਹਾਸ ਨੂੰ ਘਰ ਘਰ ਪਹੁੰਚਾ ਰਹੇ ਹੋ, ਆਖਰ ਇਹਦਾ ਮੋਟਿਵ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਇਹ ਜਿਹੜਾ ਸਹਿਜ ਪਾਠ ਸੇਵਾ ਲਹਿਰ ਹੈ ਨਾ, ਪੂਰੇ Punjab ਵਿੱਚ ਚੱਲ ਰਹੀ ਹੈ ਜੀ। ਤੇ ਘਰ ਘਰ ਅੰਦਰ ਧਰਮਸਾਲ ਦਾ ਜਿਹੜਾ ਕਨਸੈਪਟ ਆ ਸਾਡਾ, ਅਸੀਂ ਉਸ ਨੂੰ ਹਰ ਘਰ ਨੂੰ ਜਿਹੜਾ ਕੋਸ਼ਿਸ਼ ਹੈ ਵੀ ਸਹਿਜ ਪਾਠ ਦੇ ਜ਼ਰੀਏ ਧਰਮਸਾਲ ਬਣਾਈ ਜਾਵੇ, ਕਿਉਂ ਲੋਕ ਜੋ ਬਾਣੀ ਪੜ੍ਹਨਗੇ ਨਾ ਘਰਾਂ ਵਿੱਚ, ਤੇ ਉਹ ਜਿਹੜੇ ਔਗਣ ਹੈਗੇ ਉਹ ਤਿਆਗ ਕੇ ਤੇ ਚੰਗਾ ਜੀਵਨ ਬਤੀਤ ਕਰ ਸਕਣਗੇ। ਤੇ ਇਹ
ਬਹੁਤਾਤ ਗਿਣਤੀ 'ਚ ਵੇਖਿਆ ਜਾਂਦਾ ਕਿ ਅੱਜ ਦਾ ਨੌਜਵਾਨ ਗੁਰਬਾਣੀ ਤੋਂ ਬਹੁਤ ਦੂਰ ਜਾ ਰਿਹਾ, ਸਿੱਖ ਇਤਿਹਾਸ ਤੋਂ ਬਹੁਤ ਦੂਰ ਜਾ ਰਿਹਾ। ਤੁਹਾਡਾ ਚੰਗਾ ਉਪਰਾਲਾ ਹੈ, ਤੁਸੀਂ ਗੁਰਬਾਣੀ ਨੂੰ ਘਰ ਘਰ ਪਹੁੰਚਾ ਰਹੇ ਹੋ, ਗੁਰੂ ਇਤਿਹਾਸ ਨੂੰ ਘਰ ਘਰ ਪਹੁੰਚਾ ਰਹੇ ਹੋ। ਯੂਥ ਨੂੰ ਜੋੜਨ ਵਾਸਤੇ ਕੋਈ ਇਹੋ ਜਿਹਾ ਪ੍ਰਬੰਧ ਕੀਤਾ ਹੈ?
ਹਾਂਜੀ, ਇਹ ਸਾਰਾ ਯੂਥ ਨੂੰ ਜੋੜਨ ਵਾਸਤੇ ਹੀ ਹੈ ਪ੍ਰਬੰਧ। ਤੇ ਅਸੀਂ ਸਕੂਲਾਂ ਕਾਲਜਾਂ ਦੇ ਵਿੱਚ ਸੈਮੀਨਾਰ ਕਰਦੇ ਹਾਂ, ਬੱਚਿਆਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣ ਲਈ ਬੇਨਤੀ ਕਰਦੇ ਹਾਂ, ਪ੍ਰੇਰਿਤ ਕਰਦੇ ਹਾਂ ਉਹਨਾਂ ਨੂੰ ਪੂਰਾ ਇਤਿਹਾਸ ਦੇ ਹਵਾਲੇ ਦੇ ਕੇ ਕਿ ਬੱਚੇ ਘਰਾਂ ਵਿੱਚ ਗੁਰਬਾਣੀ ਪੜ੍ਹਨ, ਸਹਿਜੇ ਸਹਿਜੇ ਬੱਚੇ ਘਰਾਂ ਵਿੱਚ ਸਹਿਜ ਪਾਠ ਕਰਨ, ਸੰਥਿਆ ਲੈਣ। ਸੰਥਿਆ ਬਹੁਤ ਜ਼ਰੂਰੀ ਹੈਗੀ। ਤੇ ਜਿਹੜੀ ਸੈਂਚੀ ਸਾਹਿਬ ਦੀ ਸੇਵਾ ਉਹ ਅਸੀਂ ਘਰ ਜਾ ਕੇ ਦਿੰਦੇ ਆਂਗੇ, ਮਤਲਬ ਕਿ ਇੱਥੋਂ ਨਹੀਂ ਜਾਂ ਕਿਤੋਂ ਵੀ ਨਹੀਂ ਜਾਂ ਆਨਲਾਈਨ ਜਾਂ ਕਿਸੇ ਵੀ ਸਿਸਟਮ ਨਾਲ ਨਹੀਂ, ਅਸੀਂ ਖੁਦ ਬਾਏ ਹੈਂਡ ਘਰ ਸਾਡਾ ਇੱਕ ਸੇਵਾਦਾਰ ਜਾਂਦਾ ਉਸ ਪਰਿਵਾਰ ਦੇ ਘਰੇ, ਜੋ ਪਰਿਵਾਰ ਸਾਨੂੰ ਕਹਿੰਦਾ ਵੀ ਅਸੀਂ ਸਹਿਜ ਪਾਠ ਕਰਨਾ, ਤੇ ਉਦੋਂ ਸਾਰੀ ਮਰਜ਼ਾਦਾ, ਸਾਰੀ ਗੱਲਬਾਤ ਜੋ ਵੀ ਹੈਗੀ ਉਹ ਸਮਝਾ ਕੇ ਆਉਂਦਾ ਵੀਰ, ਤੇ ਫਿਰ ਪਾਠ ਆਰੰਭਤਾ ਹੁੰਦੀ ਹੈ। ਤੇ ਫਿਰ ਅਸੀਂ ਇੱਕ ਸਮਾਗਮ ਰੱਖਦੇ ਹਾਂ ਸੰਪੂਰਨਤਾ ਦਾ, ਤੇ ਫਿਰ ਵਿੱਚ ਦੀ ਅਸੀਂ ਫੋਲੋ ਅਪ ਕਰਦੇ ਹਾਂ। ਸਾਡਾ ਪੂਰਾ ਮਤਲਬ ਇੱਕ ਰੂਟੀਨ ਬਣਿਆ ਹੋਇਆ ਹੈਗਾ। ਜਿੰਨੇ ਵੀ ਅਸੀਂ Punjab ਦੇ ਵਿੱਚ ਸਿੰਘ ਇਸ ਲਹਿਰ ਦੇ ਨਾਲ ਜੁੜੇ ਹੋਏ ਨੇ ਸਾਰੇ, ਤੇ ਗੁਰਬਾਣੀ ਪ੍ਰਸਾਰਨਾ ਹੀ ਸੇਵਾ ਹੈਗੀ।
ਬੜਾ ਸੋਹਣਾ ਤੁਹਾਡਾ ਮੋਟਿਵ ਹੈਗਾ ਕਿ ਘਰ ਘਰ ਗੁਰਬਾਣੀ ਦੀ ਗੱਲ ਚੱਲੇ। ਸਹਿਜ ਪਾਠ ਦੀ ਇੱਕ ਵਿਧੀ ਹੈ, ਕਿੰਨਾ ਸਹਿਜ ਪਾਠ ਕਿਸ ਸਮੇਂ ਵਿੱਚ ਕਰਨਾ ਹੈ, ਇਹ ਅੰਗ ਕਿੰਨੇ ਕਰਨੇ ਨੇ, ਰੋਜ਼ ਕਿੰਨੇ ਅੰਗ ਕਰਨੇ ਨੇ, ਕੋਈ ਇਹੋ ਜਿਹਾ ਕੋਈ ਮਾਪਦੰਡ ਵੀ ਤਿਆਰ ਕੀਤਾ ਤੁਸੀਂ?
ਹਾਂਜੀ, ਦੇਖੋ, ਸਹਿਜ ਪਾਠ ਕਰਨਾ ਜਿਹੜਾ ਸਹਿਜੇ ਸਹਿਜੇ, ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ 7-8 ਦਿਨਾਂ 'ਚ ਜਾਂ 11 ਦਿਨਾਂ 'ਚ ਜਿਹੜਾ ਸਹਿਜ ਪਾਠ ਆਪਾਂ ਆਮ ਗ੍ਰੰਥੀ ਸਿੰਘਾਂ ਤੋਂ ਕਰਵਾਉਣੇ ਆ ਘਰਾਂ ਵਿੱਚ, ਤੇ ਉਹ ਇੱਕ ਵਿਧੀ ਬਣੀ ਹੋਈ ਹੈਗੀ। ਤੇ ਜਦੋਂ ਅਸੀਂ ਆਪ ਸਹਿਜ ਪਾਠ ਕਰਨਾ, ਅਸੀਂ ਸਹਿਜੇ ਸਹਿਜੇ ਕਰਨਾ। ਸਹਿਜ ਪਾਠ ਦਾ ਮਤਲਬ ਹੀ ਹੁੰਦਾ ਵੀ ਸਹਿਜੇ ਪਾਠ ਕਰਨਾ, ਭਾਵ ਕਿ ਅਸੀਂ 4 ਅੰਗ 5 ਅੰਗ ਰੋਜ਼ ਦੇ ਕਰੀਏ, 10 ਅੰਗ ਰੋਜ਼ ਦੇ ਕਰੀਏ, ਗੁਰੂ ਸਾਹਿਬ ਜਿੰਨੀ ਵੀ ਸਾਨੂੰ ਸਮਰੱਥਾ ਦੇਣ, ਵੱਧ ਤੋਂ ਵੱਧ ਘੱਟ ਤੋਂ ਘੱਟ ਜਿੰਨਾ ਵੀ ਹੈ ਨਾ।
ਕੋਈ ਸਮਾਂ ਸੀਮਤ ਨਾ ਵੀ ਇੰਨੇ ਚਿਰ ਵੀ ਸਹਿਜ ਪਾਠ ਸਮਾਪਤ ਹੋਣਾ ਚਾਹੀਦਾ?
ਅਸੀਂ ਸੰਗਤ ਨੂੰ 2 ਮਹੀਨਿਆਂ ਤੋਂ ਲੈ ਕੇ 6 ਮਹੀਨਿਆਂ ਦਾ ਟਾਈਮ ਦਿੰਦੇ ਹਾਂ ਕਿ ਸਹਿਜੇ ਸਹਿਜੇ ਪਾਠ ਵਿਚਾਰ ਕੇ, ਸੋਚ ਕੇ, ਸਮਝ ਕੇ ਪੜ੍ਹਨਾ, ਤਾਂ ਜੋ ਅਸੀਂ ਆਪਣੇ ਤੇ ਲਾਗੂ ਕਰ ਸਕੀਏ, ਸਿੱਖੀ ਹੋਈ ਗੱਲ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਆਪਣੇ ਜੀਵਨ ਵਿੱਚ ਲਾਗੂ ਕਰ ਸਕੀਏ।
ਕਦੋਂ ਇਸ ਸੰਸਥਾ ਦਾ ਆਰੰਭ ਕੀਤਾ ਕਿ ਅਸੀਂ ਇਸ ਲਹਿਰ ਨੂੰ ਘਰ ਘਰ ਪਹੁੰਚਾਉਣਾ ਹੈ, ਕਿੰਨਾ ਸਮਾਂ ਹੋ ਗਿਆ?
ਤਕਰੀਬਨ ਹੋ ਗਏ 2004 ਤੋਂ ਸ਼ੁਰੂ ਹੈ, 20 ਸਾਲ ਹੋ ਗਏ ਸੇਵਾ ਚੱਲਦੀ।
ਕਿੰਨੇ ਕੁ ਨੌਜਵਾਨਾਂ ਨੇ ਜਾਂ ਕਿੰਨੇ ਪਿੰਡਾਂ 'ਚ ਜਾਂ ਕਿੰਨੇ ਘਰਾਂ ਨੇ ਸਹਿਜ ਪਾਠ ਵਾਸਤੇ ਤੁਹਾਡੇ ਕੋਲ ਪੋਥੀਆਂ ਦੀ, ਸੈਂਚੀਆਂ ਦੀ ਮੰਗ ਕੀਤੀ ਹੈ? ਕਿੰਨੇ ਕੁ ਸਹਿਜ ਪਾਠ, ਜਿਵੇਂ ਤੁਸੀਂ ਆਖਿਆ ਵੀ ਅਸੀਂ ਫੋਲੋ ਕਰਦੇ ਹਾਂ, ਸਾਡੀ ਪੂਰੀ ਟੀਮ ਜਾਂਦੀ ਹੈ, ਕੀ ਆਊਟਪੁੱਟ ਨਿਕਲੀ? ਕਿੰਨੇ ਪਿੰਡਾਂ 'ਚ ਜਾਂ ਕਿੰਨੇ ਸ਼ਹਿਰਾਂ 'ਚ ਹੁਣ ਤੱਕ ਸਹਿਜ ਪਾਠ ਤੁਸੀਂ ਕਰਾ ਚੁੱਕੇ ਹੋ?
ਲਗਭਗ ਬਹੁਤ ਸਾਰੇ ਕਾਲਜ, ਸਕੂਲ ਨੇ, ਸਾਡਾ ਹਰ ਮਹੀਨੇ ਫੋਲੋ ਅਪ ਹੁੰਦਾ ਹੈ। ਇਹ ਇੱਕ ਵੀਰ 30 ਤੋਂ 22 ਸਕੂਲ ਜਿਹੜੇ ਆ, 22 ਤੋਂ 30 ਸਕੂਲ ਆ ਜਿਹੜੇ ਉਹ ਕਵਰ ਕਰਦੇ ਆ। ਹਰ ਮਹੀਨੇ ਕਲਾਸ ਲੱਗਦੀ ਆ। ਤਕਰੀਬਨ 5 ਲੱਖ ਤੋਂ ਪਲੱਸ ਜਿਹੜੇ ਹੈਗੇ ਉਹ ਸਟੂਡੈਂਟ ਆ, ਤੇ 6 6.5 ਲੱਖ ਸੰਗਤ ਜਿਹੜੀ ਆ ਉਹ ਸਹਿਜ ਪਾਠ ਲਹਿਰ ਦੇ ਨਾਲ ਜੁੜੀ ਹੋਈ ਹੈ।
ਕਿਆ ਬਾਤ ਹੈ! ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਜਿੱਥੇ ਅਸੀਂ ਗੁਰਬਾਣੀ ਪੜ੍ਹਦੇ ਹਾਂ, ਗੁਰੂ ਦੀ ਗੱਲ ਕਰੀਏ, ਝੂਠੇ ਵਿਖਾਵੇ ਛੱਡੀਏ, ਗੁਰੂ ਦੀ ਗੱਲ ਨੂੰ ਘਰ ਘਰ ਪਹੁੰਚਾਈਏ, ਗੁਰੂ ਦੇ ਨਾਲ ਇੰਨੀ ਕੁ ਮੁਹੱਬਤ ਕਰੀਏ, ਇੰਨਾ ਕੁ ਸਾਡਾ ਰਿਸ਼ਤਾ ਕਾਇਮ ਹੋ ਜਾਵੇ, ਅਸੀਂ ਕਹਿ ਤਾਂ ਦੇਵਾਂਗੇ ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਜਦੋਂ ਗੁਰਬਾਣੀ ਗਾਉਣ ਦੀ ਗੱਲ ਆਉਂਦੀ ਹੈ, ਗੁਰਬਾਣੀ ਪੜ੍ਹਨ ਦੀ ਗੱਲ ਆਉਂਦੀ ਹੈ, ਤੇ ਅਸੀਂ ਵੇਸਲੇ ਰਹਿ ਜਾਂਦੇ ਹਾਂ। ਮੁਬਾਰਕਬਾਦ, ਧੰਨਵਾਦ ਕਰਦੇ ਹਾਂ ਇਹੋ ਜਿਹੀਆਂ ਸੇਵਾ ਸੁਸਾਇਟੀਆਂ ਦਾ ਜਿਨ੍ਹਾਂ ਨੇ ਸ਼ਬਦ ਦਾ ਲੰਗਰ ਲਗਾਇਆ ਹੈ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ। ਸੱਚਮੁੱਚ ਆਓ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਅਸੀਂ ਵੀ ਘਰ ਘਰ ਸਹਿਜ ਪਾਠ ਦੀ ਲਹਿਰ ਆਰੰਭ ਕਰੀਏ ਤਾਂ ਜੋ ਸਾਡੇ ਬੱਚੇ ਗੁਰਬਾਣੀ ਅਤੇ ਇਤਿਹਾਸ ਨਾਲ ਜੁੜ ਸਕਣ। ਸੋ ਇਹ ਸੀ ਸ੍ਰੀ ਸਹਿਜ ਪਾਠ ਸੇਵਾ ਸੁਸਾਇਟੀ ਸ਼੍ਰੀ ਅੰਮ੍ਰਿਤਸਰ ਤੋਂ, ਜੋ ਇਸ ਸਮੇਂ Gurudwarasrifatehgarhsahib ਦੀ ਪਾਵਨ ਪਵਿੱਤਰ ਧਰਤੀ ਤੇ ਸੈਂਚੀਆਂ ਦੀ ਸੇਵਾ, ਗੁਰੂ ਇਤਿਹਾਸ ਦੀ ਸੇਵਾ ਕਰ ਰਹੇ ਨੇ, ਲਿਟਰੇਚਰ ਘਰ ਘਰ ਪਹੁੰਚਾ ਰਹੇ ਨੇ। ਸਹਿਜ ਪਾਠ ਵਾਸਤੇ ਸੈਂਚੀਆਂ ਘਰ ਘਰ ਪਹੁੰਚ ਜਾਣ। ਆਓ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।